ਬੀਤੀ ਰਾਤ ਦੀਵਾਲੀ ਦੇ ਤਿਉਹਾਰ ਮੌਕੇ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੇ ਪਿੰਡ ਧਰਮਾਬਾਦ ਵਿਖੇ ਗੰਧਕ ਅਤੇ ਪਟਾਸ ਨੂੰ ਕੁੱਟਦੇ ਹੋਏ ਬਲਾਸਟ ਕਰਨ ਦੋ ਔਰਤਾਂ ਸਮੇਤ 7 ਵਿਅਕਤੀਆਂ ਦੇ ਗੰਭੀਰ ਜ਼ਖਮੀ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਜ਼ਖਮੀਆਂ ਵਿੱਚ ਦੋ ਸਕੇ ਭਰਾ, ਇੱਕ ਧੀ ਅਤੇ ਦੋ ਜਵਾਈ ਵੀ ਦੱਸੇ ਜਾ ਰਹੇ ਹਨ। ਗੰਭੀਰ ਜ਼ਖਮੀ ਹੋਏ ਇਹਨਾਂ ਵਿਅਕਤੀਆਂ ਨੂੰ ਅੰਮ੍ਰਿਤਸਰ ਦੇ ਕੁਝ ਸਰਕਾਰੀ ਅਤੇ ਨਿੱਜੀ ਹਸਪਤਾਲ ਵਿਖੇ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਸਥਾਨਕ ਲੋਕਾਂ ਨੇ ਦੱਸਿਆ ਕਿ ਧਮਾਕਾ ਇੰਨਾ ਜ਼ਬਰਦਸਤ ਸੀ ਕਿ ਦੋ ਨੌਜਵਾਨਾਂ ਦੀਆਂ ਬਾਹਾਂ ਲੱਥ ਗਈਆਂ ਤੇ ਇੱਕ ਨੌਜਵਾਨ ਦਾ ਮੂੰਹ ਛੰਨੀ ਛੰਨੀ ਹੋ ਗਿਆ ਤੇ ਬਾਕੀ ਲੋਕਾਂ ਨੂੰ ਵੀ ਗੰਭੀਰ ਸੱਟਾਂ ਲੱਗੀਆਂ ਹਨ ਤੇ ਉੱਥੇ ਨਜ਼ਦੀਕੀ ਘਰਾਂ ਦੇ ਸ਼ੀਸ਼ੇ ਤੱਕ ਟੁੱਟ ਗਏ। ਇਸ ਘਟਨਾ ਨੂੰ ਲੈ ਕੇ ਡੇਰਾ ਬਾਬਾ ਨਾਨਕ ਇਲਾਕੇ ਅੰਦਰ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਇਸ ਮੌਕੇ ਪੁੱਜੇ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਅਸ਼ੋਕ ਕੁਮਾਰ ਨੇ ਦੱਸਿਆ ਕਿ ਇਸ ਸਾਰੇ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਫੋਰੈਂਸਿਕ ਟੀਮਾਂ ਨੂੰ ਮੰਗਵਾਇਆ ਜਾ ਰਿਹਾ ਹੈ, ਜਿਨ੍ਹਾਂ ਵੱਲੋਂ ਇਸ ਵੱਡੇ ਹਾਦਸੇ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇਗੀ। ਇਸ ਵੱਡੀ ਮਾਤਰਾ ਵਿੱਚ ਗੰਧਕ ਤੇ ਪਟਾਸ ਵੇਚਣ ਵਾਲੇ ਉਹਨਾਂ ਲੋਕਾਂ ਦੇ ਖਿਲਾਫ ਬਣਦੀ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸਥਾਨਕ ਲੋਕਾਂ ਨੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਸ਼ਰੇਆਮ ਪਟਾਸ ਅਤੇ ਗੰਧਕ ਵੇਚ ਰਹੇ ਦੁਕਾਨਦਾਰਾਂ ਉੱਪਰ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। Bureau report, all Punjab news.
ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਪਿੰਡ ਧਰਮਾਬਾਦ ਹੈ। ਇਹ ਸਾਰੇ ਇਦਾਂ ਆ, ਰਾਤੀ ਕੋਈ ਕਰੀਬ 10 ਕੁ ਵਜੇ ਦੇ ਕਰੀਬ ਦੀਵਾਲੀ ਦਾ ਦਿਹਾੜਾ ਹੋਣ ਕਰਕੇ ਵੀ ਮਤਲਬ ਕਾਫੀ ਸਾਰੇ ਪਰਿਵਾਰ ਪਟਾਕੇ ਵਗੈਰਾ ਚਲਾ ਰਹੇ ਸੀ। ਇਹ ਡੇਰੇ ਵਾਲੇ ਵੀਰ ਸਾਡੇ ਜਿਹੜੇ, ਇਹ ਵੀ ਇਹਨਾਂ ਦੇ ਬੱਚੇ ਵੀ ਮਤਲਬ ਪਟਾਕੇ ਪਟੂਕੇ ਵਗੈਰਾ ਚਲਾ ਰਹੇ ਸੀ। ਉਹਦੇ ਵਿੱਚ ਇਹਨਾਂ ਨੇ ਪਤਾ ਨਹੀਂ ਕੱਲ ਕਿਤੇ ਉਹ ਗੰਧਕ ਪਟਾਸ਼ ਜੀ ਕਿਤੇ ਲਿਆਂਦੀ ਸੀ ਤੇ ਉਹ ਕਿਤੇ ਜ਼ਿਆਦਾ ਕੁਆਂਟੀਟੀ 'ਚ ਮਤਲਬ ਕਿਸੇ ਦੁਕਾਨਦਾਰ ਨੇ ਬੇਵਕੂਫੀ ਨਾਲ ਇਹਨਾਂ ਨੂੰ ਦੇ ਦਿੱਤੀ ਆ ਵੀ ਜੇ ਬੱਚੇ ਮੰਗਣ ਗਏ ਹੀ ਆ ਤੇ ਤੁਸੀਂ ਉਹਨਾਂ ਨੂੰ ਕੁਆਂਟੀਟੀ ਥੋੜੀ ਦਿਓ। ਉਹ ਬਹੁਤ ਜ਼ਿਆਦਾ ਕੁਆਂਟੀਟੀ ਹੋਣ ਕਰਕੇ ਪਤਾ ਨਹੀਂ ਇਹਨਾਂ ਕੋਲ ਕਿਵੇਂ ਹਾਦਸਾ ਜਾਂ ਉਹ ਇਹਨਾਂ ਦੀ ਕਿਸੇ ਗਲਤੀ ਕਾਰਨ ਉੱਤੇ ਬਲਾਸਟ ਹੋਇਆ ਵਾ। ਉਹਦੇ ਨਾਲ ਜੀ ਬੜੇ ਸੱਤ ਜੀ ਇਹਨਾਂ ਦੇ ਜੀ ਘੱਟੋ ਘੱਟ ਇੰਜਰ ਹੋਏ ਆ। ਇੰਜਰ ਇੰਨੇ ਜ਼ਿਆਦਾ ਹੋਇਆ ਵੀ ਇੱਕ ਬੱਚੇ ਦੀਆਂ ਦੋਨੋਂ ਬਾਹਾਂ ਹੀ ਮਤਲਬ ਉੱਡ ਗਈਆਂ ਨੇ ਤੇ ਦੂਸਰੇ ਬੱਚੇ ਦਾ ਵੀ, ਸੁਖਰਾਮ ਸਿੰਘ ਦੇ ਦੋਵੇਂ ਬੇਟੇ ਆ ਉਹ, ਤੇ ਉਹਦੇ ਦੂਸਰੇ ਬੇਟੇ ਦੀ ਵੀ ਬਾਂਹ ਇੱਕ ਤੇ ਚਬਾੜਾ ਉੱਡ ਗਿਆ ਤੇ ਦੂਜੇ ਬੱਚੇ ਆ ਜਿਹੜੇ ਉਹਨਾਂ ਦੀਆਂ ਨਜ਼ਰਾਂ ਜਾ ਚੁੱਕੀਆਂ ਨੇ। ਦੋ ਬੱਚੇ ਲਗਭਗ ਡਾਕਟਰ ਸਾਹਿਬ ਨੇ ਇੱਕ ਦਾ ਤੇ ਜਵਾਬ ਹੀ ਦੇ ਦਿੱਤਾ ਵੀ ਮਤਲਬ, ਤੇ ਹੁਣ ਉਸ ਵੇਲੇ ਮਤਲਬ ਰਾਤ ਦੇ ਹੀ ਅੰਮ੍ਰਿਤਸਰ ਦਾਖਲ ਨੇ ਹੈਂ, ਕੱਕੜ ਹਸਪੀਟਲ ਨੇ ਦੋ ਬੱਚੇ, ਦੋ ਬੱਚੇ ਉਹ ਆਪਣਾ ਬੱਲੇ ਵੀ ਨੇ। ਜੀ ਸਾਰੇ ਰਿਸ਼ਤੇਦਾਰ ਜਿਉਂ ਜਿਉਂ ਸੁਣ ਡਏ ਨੇ, ਕੁਝ ਰਾਤ ਹੀ ਆ ਗਏ।
ਜਿਹੜਾ ਰਾਤੀ ਹਾਦਸੇ ਦੇ ਵਿੱਚ
ਜ਼ਖਮੀ ਹੋਏ ਉਹਨਾਂ ਚ ਕੋਈ ਰਿਸ਼ਤੇਦਾਰ ਵੀ ਹੈਗੇ ਆ?
ਨਹੀਂ ਜੀ, ਹਾਂਜੀ, ਉਹਨਾਂ ਚ ਦੋ ਉਹਨੇ ਲੜਕੇ ਦੇ ਜੀਜਾ ਜੀ ਨੇ ਦੋ ਜੀ, ਇੱਕ ਪਿੰਡ ਝੰਗੀ ਪੰਨੂਆਂ ਤੋਂ ਆ, ਇੱਕ ਮੂਲਿਆਂ ਵਾਲ ਪਿੰਡ ਹੈ ਜੀ ਬਟਾਲੇ ਦੇ ਲਾਗੇ, ਉੱਥੋਂ ਆ ਜੀ।
ਉਹ ਵੀ ਜ਼ਿਆਦਾ ਸੀਰੀਅਸ ਹੈ?
ਬਹੁਤ ਜ਼ਿਆਦਾ ਜੀ। ਇੱਕ ਜਿਹੜਾ ਇਹਨਾਂ ਦਾ ਮਹਿਮਾਨ ਆ ਮੂਲੇ ਚਨਈਏ ਵਾਲਾ, ਉਹਦੀ ਨਜ਼ਰ ਦਾ ਮਤਲਬ ਡਾਕਟਰ ਸਾਹਿਬ ਨੇ ਡਰਾਇਆ ਸਾਨੂੰ ਵੀ ਮਤਲਬ ਉਹ ਮੁਸ਼ਕਲ ਹੈ।
ਇਸ ਸੰਬੰਧੀ ਕੋਈ ਪੁਲਿਸ ਨੂੰ ਸੂਚਿਤ ਵਗੈਰਾ ਕੀਤਾ ਹੁੰਦਾ ਵੀ?
ਪੁਲਿਸ ਨੂੰ ਜੀ ਹੁਣ ਖਬਰ ਦੜੇ ਮਿਲੀ ਹੈ, ਮਤਲਬ ਕਿਉਂਕਿ ਰਾਤ ਤੇ ਪਰਿਵਾਰ ਬਹੁਤ ਕ੍ਰਿਟੀਕਲ ਹਾਲਤ 'ਚ ਮਤਲਬ ਲੈ ਕੇ ਚੱਲ ਗਏ ਤੇ ਜਿਹੜੇ ਮੋਹਤਬਰ ਨੂੰ ਵੀ ਜਿਵੇਂ ਸਾਨੂੰ ਪਤਾ ਲੱਗਾ ਪਰਸਨਲ ਸਾਡੀ ਮਤਲਬ ਹੈਗਾ ਵੀਰ ਜੀ ਨਾਲ ਨੇੜਤਾ ਤੇ ਉਹਨਾਂ ਨੇ ਉਹਨੂੰ ਫੋਨ ਕੀਤਾ ਤੇ ਅਸੀਂ ਵੀ ਰਾਤ ਹੀ ਹਸਪੀਟਲ ਹੀ ਚਲ ਗਏ ਤੇ IVY ਉੱਥੇ ਹਸਪੀਟਲ 'ਚ ਆਪਾਂ ਉਹਨਾਂ ਨੂੰ ਦਾਖਲ ਕਰਾਇਆ ਸੀ। ਉਹਨਾਂ ਸਵੇਰੇ ਜਵਾਬ ਦੇ ਕੇ ਤੇ ਦੂਸਰੇ ਹਸਪਤਾਲਾਂ ਸ਼ਿਫਟ ਕਰਤਾ ਜੀ।
ਸਰ, ਲੱਗਦਾ ਕਿ ਜਿਹੜੇ ਦੁਕਾਨਦਾਰ ਨੇ ਇਹ ਮਤਲਬ ਦਿੱਤੀ ਹੈ ਉਹ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ?
ਬਿਲਕੁਲ ਹੋਣੀ ਚਾਹੀਦੀ ਹੈ ਜੀ। ਦੁਕਾਨਦਾਰ ਸਮਝਦਾਰ ਹੋਣਾ ਚਾਹੀਦਾ। ਪਹਿਲੀ ਗੱਲ, ਜੇ ਉਹਦੇ ਕੋਲ ਲਾਇਸੈਂਸ ਆ ਤੇ ਬੱਚੇ ਲੈਣ ਗਏ ਆ ਤੇ ਬੱਚਿਆਂ ਨੂੰ ਇੰਨੀ ਕੁਆਂਟੀਟੀ 'ਚ ਬੱਚੇ ਕੋਲ ਥੋੜਾ ਲਾਇਸੈਂਸ ਸੀ। ਇਹ ਅਸੀਂ ਤੇ ਬਿਲਕੁਲ ਚਾਹਾਂਗੇ, ਸਾਡਾ ਸਾਰਾ ਨਗਰ ਹੀ ਚਾਹੂਗਾ ਕਿ ਨਗਰ ਕੀ ਸਾਰੇ ਬੁੱਧੀਜੀਵੀ ਲੋਕ ਚਾਹਣਗੇ ਵੀ ਐਵੇਂ ਖੁੱਲ੍ਹੇਆਮ ਤੁਸੀਂ ਜਿਹੜੀ ਮਰਜ਼ੀ ਚੀਜ਼ ਵੇਚੋ। ਸੱਤ ਜੀਵ ਥੋੜੇ ਨਹੀਂ ਹੁੰਦੇ ਜੀ, ਸਾਰਾ ਘਰ ਖਾਲੀ ਹੋ ਗਿਆ ਔਰ ਇਹਨਾਂ ਦੀ ਮਾਲੀ ਹਾਲਤ ਇੰਨੀ ਕਮਜ਼ੋਰ ਹੈ ਕਿ ਮਤਲਬ ਇਲਾਜ ਕਰਵਾ ਹੀ ਨਹੀਂ ਸਕਦੇ ਵਿਚਾਰੇ।
ਸਰ, ਇਹ 'ਚ ਕੋਈ ਲੇਡੀਜ਼ ਵੀ ਹੈਗੀਆਂ ਸੀ ਜਿਹਦੇ ਵੀ ਜ਼ਖਮੀ ਹੋਈਆਂ?
ਹਾਂਜੀ, ਇੱਕ ਲੇਡੀ ਜੋ ਲੜਕੇ ਦੀ ਮਾਤਾ ਜੀ, ਗੁਰਨਾਮ ਸਿੰਘ ਦੀ ਘਰਵਾਲੀ ਆ, ਇੱਕ ਉਹਨਾਂ ਦੀ ਬੇਟੀ ਆ ਜੀ ਤੇ ਉਹਦੀ ਵੀ ਲੱਤ ਤੇ ਇੰਜਰੀ ਆ ਤੇ ਮਤਲਬ ਘਰ ਦੀ ਉਹਨਾਂ ਦੇ ਤੇ ਕਾਫੀ ਆ ਤੇ ਬੱਚਿਆਂ ਦੇ ਤੇ ਬਹੁਤ ਜ਼ਿਆਦਾ ਹੀ ਆ ਜੀ। ਉਹ ਤੇ ਮਤਲਬ ਸਤਿਗੁਰੂ ਹੀ ਆ ਕਿਰਪਾ ਕਰਨ ਵੀ ਉਹਨਾਂ ਦੀ ਜਾਨ ਬਚੇ।
ਜਦੋਂ ਸਰ ਬਲਾਸਟ ਹੋਇਆ, ਬਲਾਸਟ ਦੇ ਕਿੰਨੀ ਕੁ ਜਿਹੜੀ ਧਮਕੀ ਜਿਹੜੀ ਪਿੰਡ 'ਚ ਜਿਹੜੇ ਸੁਣਾਈ?
ਸਰ, ਬਲਾਸਟ ਅੱਖੀ ਵੇਖਣ ਵਾਲਿਆਂ ਦੇ ਤੇ ਮਤਲਬ ਇੰਨਾ ਹੈਗਾ ਜੇ ਵੀ ਇੱਥੇ ਚੀਥੜੇ ਉੱਡੇ। ਅਸੀਂ ਵੀ ਮਤਲਬ ਜਦੋਂ ਪਹੁੰਚੇ ਆ ਉੱਥੇ ਸਾਰਾ ਕੁਝ ਇੱਥੇ ਹੀ ਤੇ ਬਹੁਤ ਬੁਰੀ ਹਾਲਤ ਸੀ, ਇੰਨੀ ਜ਼ਿਆਦਾ ਵੀ ਮਤਲਬ ਅੰਗ ਉੱਡ ਚੁੱਕੇ ਤੇ ਕੰਧਾਂ ਨਾਲ ਤੁਸੀਂ ਇੱਥੇ ਵੇਖ ਸਕਦੇ ਹੋ ਕਾਫੀ ਟੁਕੜੇ ਇੱਥੇ ਵੀਰਾਂ ਕੋਲ ਇਕੱਠੇ ਵੀ ਹੋਏ ਆ, ਕੁਝ ਟੁਕੜਿਆਂ ਦਾ ਨੁਕਸਾਨ ਵੀ ਹੋਇਆ ਕਿ ਮਤਲਬ ਇੱਧਰ ਉੱਧਰ ਖਿੱਲਰ ਖੁੱਲਰ ਗਏ ਨੇ ਤੇ ਬਹੁਤ ਜ਼ਿਆਦਾ ਹੀ ਬੁਰੀ ਹਾਲਤ ਹੈ ਜੀ, ਦੇਖਣ ਯੋਗ ਨਹੀਂ ਹਾਲਤ, ਇੰਨੀ ਤਰਸਯੋਗ ਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਨੂੰ?
ਅਸੀਂ ਇਹੋ ਮੰਗ ਕਰਨੇ ਆ ਜੀ, ਜਿਹੜੀ ਤੇ ਇਹ ਇੰਨੀ ਕੁਆਂਟੀਟੀ 'ਚ ਜਿਹੜੀ ਬੱਚਿਆਂ ਨੂੰ ਦੇ ਦਿੱਤੀ ਆ। ਵੇਖੋ, ਕੋਈ ਵੀ ਦੁਕਾਨਦਾਰ ਆ ਉਹ ਤੇ ਕੋਈ ਜ਼ਹਿਰੀਲੀ ਦਵਾਈ ਬੱਚੇ ਨੂੰ ਜਾਂ ਸਿਆਣੇ ਨੂੰ ਨਹੀਂ ਦਿੰਦਾ ਇਕੱਲਾ ਵੇਖ ਕੇ ਜੀ, ਤੇ ਇਹ ਇੰਨੀ ਕੁਆਂਟੀਟੀ 'ਚ ਤੁਸੀਂ ਉਹਨੂੰ ਪਟਾਸ਼ ਗੰਧਕ ਦੇ ਦਿੱਤੀ ਵੀ ਐਡਾ ਵੱਡਾ ਬਲਾਸਟ ਹੋ ਜੇ, 30 ਫੁੱਟ ਤੇ ਜਾ ਕੇ ਸਰ ਸ਼ੀਸ਼ੇ ਟੁੱਟ ਗਏ। ਤੁਸੀਂ ਵੇਖੋ ਕਿੰਨੀ ਉਹਦੀ ਪਾਵਰ ਹੋਊਗੀ। ਇਹਦੀ ਜਾਂਚ ਹੋਣੀ ਚਾਹੀਦੀ ਆ ਵੀ ਇਹ ਕਿੰਨੇ ਦਿੱਤਾ ਵਾ।
ਉਹਨਾਂ ਦੇ ਅੰਗ ਵੀ ਦੂਰ ਦੂਰ ਜਾ ਕੇ ਪੈਲੀ 'ਚ ਖਿਲਰੇ।
ਹੈਂ, ਦੂਰ ਦੂਰ ਤੱਕ ਅੰਗ ਉਹਨਾਂ ਦੇ ਖਿਲਰੇ ਆ, ਮਤਲਬ ਇੰਨੀ ਬੁਰੀ ਹਾਲਤ ਨਾਲ ਦੇ ਪਰਿਵਾਰ ਦਾ ਬਹੁਤ ਬੁਰਾ ਹਾਲ ਆ ਜੀ। ਮਤਲਬ ਇਹ ਕਾਰਵਾਈ ਹੋਣੀ ਚਾਹੀਦੀ ਆ, ਸਖਤ ਤੋਂ ਸਖਤ ਹੋਣੀ ਚਾਹੀਦੀ ਆ।
ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਜਤਿੰਦਰਪਾਲ ਸਿੰਘ ਹੈ, ਮੈਂ ਸਾਬਕਾ ਸਰਪੰਚ ਹਾਂ।
ਸਰ, ਜਿਹੜਾ ਰਾਤੀ ਹਾਦਸਾ ਹੋਇਆ, ਤੁਸੀਂ ਹਸਪੀਟਲ ਹੋ ਗਏ, ਕਿਵੇਂ ਦੇ ਹਾਲਾਤ ਹੈ?
ਮਤਲਬ ਬਹੁਤ ਨਾਜ਼ੁਕ ਹਾਲਾਤ ਨੇ, ਕਿਉਂਕਿ ਉਹਦੇ ਵਿੱਚ ਦੋ ਜਣੇ ਉਹ ਤੇ ਕ੍ਰਿਟੀਕਲ ਨੇ। ਇੱਕ ਦੇ ਹੱਥ ਬਿਲਕੁਲ ਦੋਵੇਂ ਲੱਥ ਗਏ ਆ, ਇੱਕ ਦੇ ਜਬਾੜੇ ਉੱਡ ਗਏ ਆ, ਇੱਕ ਲੜਕੀ ਆ ਉਹਦੀਆਂ ਲੱਤਾਂ ਤੇ ਵੱਜਿਆ, ਇੱਕ ਇਹਨਾਂ ਦੀ ਮਦਰ ਆ ਉਹਨਾਂ ਦੀ ਲੜਕੀ ਦੀ, ਉਹਨਾਂ ਦੇ ਮਤਲਬ ਸਿਰ 'ਤੇ ਸੱਟ ਹੈ। ਇੱਕ ਕੱਕੜਾ ਹਸਪੀਟਲ ਆ, ਦੋ ਇਸ ਘਰ ਦੇ ਜਵਾਈ ਨੇ, ਮਤਲਬ ਟੋਟਲੀ 7 ਜਣੇ ਨੇ, ਜਿਹਦੇ 'ਚ 5 ਜੈਂਟਸ ਨੇ ਤੇ 2 ਲੇਡੀਜ਼ ਨੇ।
ਸਰ ਵੀ ਹਾਦਸਾ ਸਰ ਕਾਰਨ ਕੀ ਰਿਹਾ ਮੈਨੂੰ?
ਕਾਰਨ ਟੋਟਲੀ ਤਾਂ ਆਪਾਂ ਇਹੋ ਮੰਨੀਏ ਕਿ ਆਪਣਾ ਨੈਗਲੀਜੈਂਸ ਵੇਚਣ ਵਾਲਿਆਂ ਦੀ ਵੀ ਆ ਤੇ ਇਹ ਬੱਚੇ ਸੀਗੇ ਇਹਨਾਂ ਦੀ ਵੀ ਆ, ਕਿਉਂਕਿ ਸਿਆਣੇ ਜਿਹੜੇ ਪਰਿਵਾਰ ਦੇ ਜੀ ਉਹ ਸੌਂ ਗਏ ਆ, ਇਹ ਬੱਚੇ ਕਿਤੇ ਜਾ ਕੇ ਪਤਾ ਨਹੀਂ ਲੈ ਆਏ ਆ। ਇਹਦਾ ਮਤਲਬ ਕਿ ਖੁੱਲ੍ਹੇਆਮ ਵਿਕਦਾ ਤੇ ਫੇਲੀਅਰ ਆਫ ਐਡਮਿਨਿਸਟ੍ਰੇਸ਼ਨ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਇੰਨੀਆਂ ਖੁੱਲ੍ਹੇਆਮ ਵਿਕਦੀਆਂ ਤੇ ਫਿਰ ਬੱਚੇ ਜਿਹੜੇ ਉਹ ਮਾਂ ਪਿਓ ਨੂੰ ਪੁੱਛ ਕੇ ਤੇ ਲਿਆਉਂਦੇ ਨਹੀਂ, ਉਹ ਫਿਰ ਜੇ ਲੈ ਆਏ ਨੇ ਤੇ ਇਹਦਾ ਮਤਲਬ ਕਿ ਐਡਮਿਨਿਸਟ੍ਰੇਸ਼ਨ ਦਾ ਫੇਲਰ ਵੀ ਬਰਾਬਰੀ ਜ਼ਿੰਮੇਵਾਰ ਹੈ ਜਿੰਨਾ ਕਿ ਇਹਨਾਂ ਦਾ ਤੇ ਵੇਚਣ ਵਾਲਾ।
ਸਰ ਲੱਗਦਾ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਫੁੱਲ?
ਬਿਲਕੁਲ ਵੇਚਣ ਵਾਲਿਆਂ ਤੇ ਹੋਣੀ ਚਾਹੀਦੀ ਕਾਰਵਾਈ, ਕਿਉਂਕਿ ਕਿੰਨਾ ਨੁਕਸਾਨ ਹੈ, ਗਰੀਬ ਪਰਿਵਾਰ ਆ। ਇਸ ਵੇਲੇ ਵੀ ਮੇਰਾ ਖਿਆਲ ਆਉਂਦਾ ਵੀ ਆਹ ਲੋਕ ਸਾਰੇ ਜਣੇ ਆਪਣੀ ਕਲੈਕਸ਼ਨ ਕਰਕੇ ਉਹਨਾਂ ਦਾ ਇਲਾਜ ਵਗੈਰਾ ਜਿਹੜਾ ਸੀ ਉਹ ਕਰਾਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਇਸ ਸਮਰੱਥ ਵੀ ਨਹੀਂ ਹੈਗੇ। ਬਸ ਇਹ ਗਰੀਬੀ ਕਰਕੇ ਹੀ ਤਗੜਾ ਬੰਦਾ ਜਿਹੜਾ ਉਹ 10,000 ਦੇ 20 ਦੇ ਪਟਾਕੇ ਲੈ ਆਉਂਦਾ, ਜਿਹੜਾ ਗਰੀਬ ਆ ਉਹ ਕੁਛ ਸੌਖਾ ਰਾਹ ਲੱਭਦਾ। ਇਹਨਾਂ ਨੇ ਸਸਤਾ ਤੇ ਸੌਖਾ ਰਾਹ ਲੱਭਦੇ ਲੱਭਦੇ ਆਪਣਾ ਨੁਕਸਾਨ ਕਰਾਇਆ।
ਸਰ ਜਦੋਂ ਬਲਾਸਟ ਹੋਇਆ, ਕਿਵੇਂ ਦੀ ਆਵਾਜ਼ ਲੱਗੀ ਸੀ ਜਦੋਂ ਪਿੰਡ ਦੇ ਵਿੱਚ ਤੁਸੀਂ ਸੁਣੀ ਹੋਏਗੀ ਆਖਰ ਪਿੰਡ ਵਾਸੀਆਂ ਬਾਰੇ ਨੇ?
ਐਕਚੁਅਲੀ ਮੈਂ ਰਾਤੀ ਸ਼ਹਿਰ ਹਾਂ, ਪਰ ਜਿਹੜੇ ਆਂਢ ਗੁਆਂਢ ਨੇ ਦੱਸਿਆ ਆ ਕਿ ਤੁਸੀਂ ਬਲਾਸਟ ਦਾ ਲਓ ਕਿ ਬਲਾਸਟ ਉੱਥੇ ਬਾਹਰ ਹੋਇਆ ਤੇ ਤੁਸੀਂ ਧਿਆਨ ਮਾਰੋ ਤੇ ਸ਼ੀਸ਼ੇ ਆ ਵੇਖੋ ਟੁੱਟੇ ਪਏ ਆ। ਇਹਦਾ ਮਤਲਬ ਕਿ ਬਹੁਤ ਜ਼ਿਆਦਾ ਤਾਂ ਹੀ ਅਗਲੇ ਹੱਥ ਦੋਵੇਂ ਉੱਡ ਗਏ ਆ ਤੇ ਫਿਰ ਬਹੁਤ ਜ਼ਿਆਦਾ ਬਲਾਸਟ ਆ। ਪਰ ਫਿਰ ਵੀ ਆਮ ਲੋਕਾਂ ਤੱਕ ਇਹ ਗੱਲ ਜਿਹੜੀ ਹੋ ਸਕਦਾ ਵੀ ਇੰਨੀ ਸੀਰੀਅਸਲੀ ਨਾ ਲਈਏ, ਕਿਉਂਕਿ ਦੀਵਾਲੀ ਸੀ, ਹੋਰ ਵੀ ਪਟਾਕੇ ਚੱਲਦੇ ਸੀ, ਪਰ ਆਂਢ ਗੁਆਂਢ ਜਿਹੜੇ ਡੇਰੇ ਵਾਲੇ ਉਹਨਾਂ ਨੇ ਤੇ ਨੋਟ ਕੀਤਾ ਵੀ ਬਹੁਤ ਜ਼ਿਆਦਾ ਵੱਡਾ ਬਲਾਸਟ।
ਮੌਕੇ ਤੇ
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਵੀ ਜਿਹੜੇ ਜੀ ਹਸਪਤਾਲ ਦਾਖਲ ਨੇ ਉਹਨਾਂ ਦਾ ਫ੍ਰੀ ਇਲਾਜ ਕੀਤਾ ਜਾਵੇ, ਕਿ ਸਭ ਤੋਂ ਪਹਿਲਾਂ ਉਹਨਾਂ ਦੀ ਜਾਨ ਬਚਾਈ ਜਾਵੇ ਤੇ ਫਿਰ ਜਿਹੜੇ ਵੇਚਣ ਵਾਲੇ ਇਹਨਾਂ ਤੇ ਕਾਰਵਾਈ ਹੋਏ। ਤੇ ਅੱਗੇ ਤੋਂ ਵੀ ਹੁਣ ਲੋਹੜੀ ਆਉਣੀ ਆ, ਚਾਈਨਾ ਡੋਰ ਉਹਦੇ ਨਾਲ ਬੜੇ ਹਾਦਸੇ ਹੋਣੇ ਆ, ਉੱਤੇ ਵੀ ਨਕੇਲ ਪਾਈ ਜਾਏ, ਇਹ ਵੇਚਣ ਵਾਲਿਆਂ ਤੇ ਪਾਈ ਜਾਏ। ਜਿਹੜੇ ਵੇਚਦੇ ਆ ਜੇ ਕਿਸੇ ਨੂੰ ਇਸ ਚੀਜ਼ ਦੀ ਲੋੜ ਆ ਉਹਨਾਂ ਤੇ ਉਹਨਾਂ ਦਾ ਕੋਈ ਲਾਇਸੈਂਸ ਹੋਵੇ, ਉਹਨਾਂ ਨੂੰ ਪ੍ਰੋਪਰ ਮਤਲਬ ਅਕਾਊਂਟੇਬਲ ਜਿਹੜਾ ਕਿ ਨਹੀਂ ਬਣਾਇਆ ਜਾਣਾ ਚਾਹੀਦਾ ਆ ਵੀ ਲਾ ਪ੍ਰਤੀ ਵੀ ਜੇ ਕੋਈ ਗਲਤ ਕੰਮ ਇੱਦਾਂ ਕਰਦਾ ਤੇ ਉਹ ਜਵਾਬਦੇਹ ਹੋਣਾ ਚਾਹੀਦਾ।
ਸਰ ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜਿਹੜਾ ਸਾਰਾ ਇਨਵੈਸਟੀਗੇਸ਼ਨ ਦਾ ਹੀ ਪਾਰਟ ਆ, ਹੁਣ ਇਨਵੈਸਟੀਗੇਸ਼ਨ ਕਰਨਗੇ, ਉਹਦੇ ਤੋਂ ਬਾਅਦ ਫੋਰੈਂਸਿਕ ਇਹਨਾਂ ਦੀ ਟੀਮ ਵੀ ਜਿਹੜੀ ਇੱਥੇ ਉਹਨਾਂ ਨੇ ਬੁਲਾਈ ਆ, ਉਹ ਹੁਣ ਵੇਖਣਗੇ ਵੀ ਇਹ ਮਤਲਬ ਇਹ ਜੋ ਇਹ ਤੇ ਪਾਰਟ ਆਫ ਇਨਵੈਸਟੀਗੇਸ਼ਨ ਹੈ, ਇਹ ਜਦੋਂ ਕੰਪਲੀਟ ਹੋਏਗੀ ਉਹ ਤੋਂ ਬਾਅਦ ਪਤਾ ਲੱਗੂਗਾ ਇਹਦਾ ਕੀ ਰਿਜ਼ਲਟ ਨਿਕਲੂਗਾ।
ਸਰ ਜਦੋਂ ਹਾਦਸਾ ਵਾਪਰਿਆ ਕੁਝ ਬੱਚਿਆਂ ਦੇ ਪਾਰਟਸ ਵਗੈਰਾ ਵੀ ਖਿਲ ਰਹੇ ਆ ਜਿਹੜੇ ਅਸੀਂ ਹੁਣੇ ਦੇਖ ਰਹੇ ਸੀ ਵੀ ਇਕੱਠੇ ਕੀਤੇ ਹੋਏ ਨੇ।
ਹਾਂਜੀ, ਉਹ ਫਿਰ ਇਹ ਦੋ ਬੱਚਿਆਂ ਦੇ ਤੇ ਹੱਥ ਹੀ ਬਿਲਕੁਲ ਲਹਿ ਗਏ ਇਹਨਾਂ ਨਾਲੋਂ, ਦੋਵੇਂ ਹੱਥ ਲਹਿ ਗਏ ਆ।
ਹਾਂ,
ਉਹ ਉਹਨਾਂ ਦੀਆਂ ਉਂਗਲਾਂ ਉਂਗਲਾਂ ਚੀਥੜੇ ਚਾਥੜੇ ਉੱਡਣੇ ਸੀਗੇ। ਇਹ ਕਰਕੇ ਜਿਸ ਤਰੀਕੇ ਨਾਲ ਮਤਲਬ ਇਹਨਾਂ ਦਾ ਡੈਮੇਜ ਹੋਇਆ ਜਾਂ ਜਿਹੜੀਆਂ ਸੱਟਾਂ ਇਹ ਛੇਤੀ ਨਾਲ ਮਤਲਬ ਕਿਉਰ ਹੋਣ ਵਾਲੀਆਂ ਨਹੀਂ ਗੀਆਂ, ਇਹ ਬਹੁਤ ਲੰਮਾ ਸਮਾਂ ਇਲਾਜ ਚੱਲੇਗਾ।
ਦੱਸਿਆ ਵੀ ਪਤਾ ਲੱਗਾ ਸੀ ਵੀ ਅੱਖਾਂ ਵਿੱਚ।
ਹਾਂਜੀ, ਇੱਕ ਦੀ ਅੱਖਾਂ ਵੀ ਚਲੀਆਂ ਗਈਆਂ, ਉਹ ਇਹਨਾਂ ਦਾ ਜਵਾਈ ਸੀ, ਉਹ ਵੀ ਇੱਥੇ ਆਏ ਸੀ ਇਕੱਠੇ ਹੋਏ।
ਇੱਕ ਤਾਂ ਬੜਾ ਬਹੁਤ ਮੰਦਭਾਗੀ ਘਟਨਾ ਹੋਈ ਹੈ।
ਬਹੁਤ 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 ਅਸਹਿ ਤੇ ਅਕਹਿ ਮਤਲਬ ਜਿਹੜੀ ਇਹ ਇਨਸੀਡੈਂਟ ਹੋਈ ਆ, ਇਹ ਸਾਰਾ ਪਿੰਡ ਇਹਦੇ ਵਿੱਚ ਬਹੁਤ ਮਤਲਬ ਨਿਰਾਸ਼ ਆ, ਇਹਦੇ ਵਿੱਚ ਬਹੁਤ ਦੁੱਖ ਮਹਿਸੂਸ ਸਾਰਿਆਂ ਨੇ ਕੀਤਾ।
ਇਹਦੀ ਗੁਰਨਾਮ ਸਿੰਘ ਸਨ of Dhir Singh ਵਾਸੀ ਪਿੰਡ ਤੇ ਧਰਮਾਬਾਦ ਤੇ ਸਤਨਾਮ ਸਿੰਘ ਸਨ of ਵੀਰ ਸਿੰਘ, ਦੋਵੇਂ ਦੇ ਭਰਾ ਨੇ। ਇਹਨਾਂ ਦੇ ਲਾਗੇ ਲਾਗੇ ਦੇ ਘਰ ਨੇ ਆਪੋ ਚ। ਇਹਨਾਂ ਦੇ ਬੱਚੇ ਪਟਾਕੇ ਚਲਾ ਰਹੇ ਸੀ ਰਾਤੀ। ਇਹਨਾਂ ਨੇ ਸਰ ਜਿਹੜੀ ਉਹ ਤੇ ਪਾਈਪ ਵਗੈਰਾ ਹੁੰਦੀ ਹੈ ਨਾ, ਉਹਦੇ ਵਿੱਚ ਪਾ ਕੇ ਤੇ ਪਟਾਕੇ ਤੇ ਸਸਤੇ ਜਿਹੜੇ ਆ ਉਹ ਲਿਆ ਕੇ ਤੇ ਚਲਾ ਰਹੇ ਸੀਗੇ। ਉਹ ਸਰ ਆਪ ਹੀ ਤਿਆਰ ਕਰ ਰਹੇ ਸੀਗੇ।
ਸਰ, ਕਿੰਨੇ ਲੋਕ ਜ਼ਖਮੀ ਹੋਏ ਨੇ ਔਰ
ਇਹ ਸਰ ਪੰਜ ਜੈਂਟਸ ਨੇ, ਦੋ ਤੇ ਲੇਡੀਜ਼ ਨੇ।
ਕੀ ਹਾਲਾਤ ਨੇ ਉਹਨਾਂ ਦੇ?
ਪਲੱਸ ਸਰ ਦੋ ਦੀ ਕੰਡੀਸ਼ਨ ਜਿਹੜੀ ਤੇ ਕ੍ਰਿਟੀਕਲ ਆ, ਬਾਕੀ ਕੁਝ ਠੀਕ ਨੇ।
ਇਹ ਤਾਂ ਗੰਧਕ ਪੋਟਾਸ਼ ਤੇ ਆਪਣਾ ਦੱਸੀ ਜਾ ਰਹੀ ਹੈ।
ਸਰ, ਇਹ ਕਹਿ ਰਹੇ ਨੇ, ਅਜੇ ਮੈਂ FSL ਦੀ ਟੀਮ ਲਾਈ ਆ, ਉਹ ਤੇ ਦੇਖੇਗੀ ਆ ਕੇ ਵੀ ਕੀ ਹੋ ਸਕਦਾ ਹੈ।
ਇਹ ਸਰ ਲੱਗਦਾ ਨਾ ਵੀ ਜਿਹੜੇ ਖੁੱਲ੍ਹੇਆਮ ਜਿਹੜੀ ਵਿਕ ਰਹੀ ਹੈ ਤੇ ਕੋਈ ਨਾ ਕੋਈ ਰੋਕ ਲੱਗੀ ਲੱਗੀ ਹੁੰਦੀ ਤੇ ਹਾਦਸਾ ਨਹੀਂ ਹੋ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹ ਇਸ ਸੰਬੰਧੀ ਤੇ ਜਦੋਂ ਸਾਨੂੰ ਕੋਈ ਸੂਚਨਾ ਮਿਲੀ, ਉਹਦੇ ਮੁਤਾਬਕ ਤੇ ਕਾਨੂੰਨੀ ਕਾਰਵਾਈ ਕਰਾਂਗੇ ਆਪਾਂ।
ਤੇ ਹੁਣ ਤੱਕ ਸਰ ਕੋਈ ਜਾਂਚ ਸਾਹਮਣੇ ਆਇਆ ਕੋਈ?
ਨਹੀਂ ਸਰ, ਅਜੇ ਨਹੀਂ ਕੋਈ ਵੀ ਪਤਾ ਲੱਗਾ, ਪਰ ਇੰਨਾ ਹੀ ਆ ਜਿਹੜੇ ਆਸ-ਪਾਸ ਵਾਲੇ ਆ, ਇਹਨਾਂ ਤੋਂ ਹੀ ਪਤਾ ਲੱਗਾ ਵੀ ਆਪ ਹੀ ਤਿਆਰ ਕਰ ਰਹੇ ਨੇ ਪਟਾਕਾ।
ਸਰ, ਕੀ ਕਾਰਵਾਈ ਕੀਤੀ ਜਾ ਰਹੀ ਹੈ ਅਗਲੀ ਦੀ?
ਜਿਹੜੇ ਸਰ ਪਟਾਸ਼ ਵਗੈਰਾ ਤੇ ਵੇਚਦੇ ਆ ਜੀ, ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ ਤੇ ਇਹਨਾਂ ਦਾ ਵੀ ਦੇਖਦੇ ਆ। ਪਹਿਲਾਂ ਸਭ ਤੋਂ ਪਹਿਲਾਂ ਸਾਡੀ ਤੇ ਪ੍ਰਾਇਓਰਟੀ ਆ ਵੀ ਉਹਨਾਂ ਦੀ ਜਾਨ ਬਚਾਈ ਜਾਵੇ।
ਸਰ, ਕੋਈ ਫੋਰੈਂਸਿਕ ਟੀਮ ਵੀ ਆ ਰਹੀ ਹੈ ਮੌਕੇ ਤੇ ਹੁਣ?
FSL ਦੀ ਟੀਮ ਆ ਰਹੀ ਹੈ ਜੀ।